ਅਰ ਇਹ ਗੰਦੀ ਸਰਕਾਰ ਨਾਲ ਗੰਦੀਆਂ ਨੀਤੀਆਂ ਇਹਦੀਆਂ ਇੱਕ ਪਾਸੇ ਤਾਂ ਅੰਨਦਾਤਾ ਇਹਨੂੰ ਕੰਡੇ ਆ ਅੰਨਦਾਤੇ ਦੀ ਕਦਰ ਨਹੀਂ ਕੀਤੀ ਇਹਨਾਂ ਉਹਨਾਂ ਦੇ ਸਿਰਿਆਂ ਮੱਧ ਤਾਂ ਤੈਨ ਪਰ ਰਾਤ ਮੀਆਂ ਨੀਰੀਆਂ ਦੇ ਵਿੱਚ ਕਮਾਈ ਕਰਕੇ ਹਰੇਕ ਦਾ ਪੇਟ ਭਰਦਾ ਹੈ ਇਹਨਾਂ ਨੇ ਕਦਰ ਨਹੀਂ ਪਾਈ ਇਹਨਾਂ ਬੇਕਦਰੀ ਕੀਤੀ ਆ ਕਿਸਾਨ ਨਾਲ ਕਿਸਾਨ ਨੇ ਇਹਨਾਂ ਦਾ ਕੁਝ ਨਹੀਂ ਵਿਗਾੜਿਆ ਪਰ ਇੱਕ ਗੱਲ ਹੈਗੀ ਆ ਕਿ ਕਿਸਾਨ ਇਹਦਾ ਹੁਣ ਵਿਗਾੜ ਨਹੀਂ ਕੋਸ ਹੁਣ ਨੂੰ ਪਤਾ ਹੀ ਆ ਖੱਟਰ ਸਰਕਾਰ ਨੇ ਕੀ ਹੋ ਗਿਆ ਜਿੱਦਾਂ ਦਾ ਹੁਣ ਖੱਟਰ ਸਰਕਾਰਾਂ ਹੋਈ ਹੈ ਜਿਹੜਾ ਸਾਡੇ ਪੰਜਾਬ ਵਾਲਾ ਉਦਨਾਂ ਵੀ ਦੇ ਹਾਂ ਅਸੀਂ ਜਿਹੜੀਆਂ ਮੰਗਾ ਇਹਨੂੰ ਅਸੀਂ ਮਨਾਉਣ ਨਹੀਂ ਆਏ ਅਸੀਂ ਤਾਂ ਇਹਦੀ ਕੋਈ ਜਿਹੜੀਆਂ ਸੈਟ ਕੋ ਮੰਨਿਆ ਤਾਂ ਅਸੀਂ ਤਾਂ ਉਹ ਲੈਣ ਆਏ ਹਾਂ ਮੰਨਿਆ ਤਾਂ ਸਾਡੇ ਕੋ ਹੋਇਆ ਹੈ ਕਿ ਜਿੱਦਾਂ ਕਹਿੰਦੇ ਹੁੰਦੇ ਆ ਸਿਆਣੇ ਮਰਗੇ ਦਾ ਮੁਖਰੀ ਦਾ ਕੀ ਲੈਣਾ ਇਹ ਸਾਡੇ ਵੱਲੋਂ ਮਰਿਆ ਹੋਇਆ ਹੈ ਇਹ ਜਿੰਦਾ ਰਾਜਾ ਨਹੀਂ ਹੈਗਾ ਸ਼ੰਭੂ ਧਰਨੇ ਦੇ ਵਿੱਚ ਖੜੇ ਆ ਬਾਪੂ ਜੀ ਨੇ ਕੁਝ ਕਹਿਣਾ ਹੈ ਧਰਨੇ ਬਾਰੇ ਜਾਂ ਕੋਈ ਮੋਰਚੇ ਦੀ ਸਥਿਤੀ ਬਾਰੇ ਪੁੱਛਦੇ ਆ ਉਹਨਾਂ ਨੂੰ ਜੀ 12 ਤਰੀਕ ਦਾ ਮੈਂ ਘਰੋਂ ਆਏ ਹੋਇਆ ਹਾਂ ਤਿਰਾਂ ਦੇ 13 ਤਰੀਕ ਨੂੰ ਇੱਥੇ ਪਹੁੰਚਿਆ ਮੈਂ ਸਾਰਾ ਕੁਝ ਅੱਖੀਆਂ ਆਪਣੇ ਸਾਰਾ ਕੁਝ ਦੇ ਚੁੱਕਾ ਆ ਜਿੰਨਾ ਵੀ ਇਹ ਦੋਲਣ ਦੇ ਵਿੱਚ ਹੋ ਚੁੱਕਾ ਆ ਹੁਣ ਤੱਕ 13 ਤੋਂ ਚੱਲ ਕੇ ਮੈਂ ਰਾਹੋਂ ਰੋੜ ਜ਼ਿਲ੍ਹਾ ਲੁਧਿਆਣਾ ਪਿੰਡ ਰੋੜ ਤੋਂ ਆਏ ਆ ਟਰਾਲੀਆਂ ਦੋ ਲੈ ਕੇ ਆਏ ਆ ਮੇਰੇ ਨਾਲ 50 ਬੰਦੇ ਆਏ ਹੋਈ ਆ ਕਦੇ ਉਹਨਾਂ ਦੇ ਵਿੱਚੋਂ ਘਰ ਨੂੰ ਚੱਲ ਵੀ ਜਾਂਦੇ ਆ ਰਹਿ ਵੀ ਜਾਂਦੇ ਆ ਪਰ ਇਹ ਗੰਦੀ ਸਰਕਾਰ ਨਾਲ ਗੰਦੀਆਂ ਨੀਤੀਆਂ ਇਹਦੀਆਂ ਇੱਕ ਪਾਸੇ ਤਾਂ ਅੰਨਦਾਤਾ ਇਹਨੂੰ ਕਹਿੰਦੇ ਆ ਅੰਨਦਾਤਾ ਇਹਦੀ ਕਦਰ ਨਹੀਂ ਕੀਤੀ ਇਹਨਾਂ ਨੇ ਸੱਪਾਂ ਦੀਆਂ ਸਰੀਆਂ ਮਿੱਦ ਦਾ ਦਿਨ ਪਰ ਰਾਤ ਮੀਆਂ ਨੀਰੀਆਂ ਦੇ ਵਿੱਚ ਕਮਾਈ ਕਰਕੇ ਹਰੇਕ ਦਾ ਪੇਟ ਹੀ ਭਰਦਾ ਆ ਇਹਨਾਂ ਨੇ ਕਦਰ ਨਹੀਂ ਪਾਈ ਇਹਨਾਂ ਬੇਕਦਰੀ ਕੀਤੀ ਆ ਕਿਸਾਨ ਨਾਲ ਕਿਸਾਨ ਨੇ ਇਹਨਾਂ ਦਾ ਕੁਝ ਨਹੀਂ ਵਿਗਾੜਿਆ ਪਰ ਇੱਕ ਗੱਲ ਹੈਗੀ ਆ ਕਿ ਕਿਸਾਨ ਇਹਦਾ ਹੁਣ ਵਿਗਾੜਨਗੇ ਕਿਸਾਨ ਇਹਦਾ ਵਿਗਾੜਨਗੇ ਕੁੱਝ ਹੁਣ ਤੁਹਾਨੂੰ ਪਤਾ ਹੀ ਆ ਖੱਟਰ ਸਰਕਾਰ ਨੇ ਕੀ ਹੋਈ ਗੀ ਜਿੱਦਾਂ ਦਾ ਹੁਣ ਖੱਟਰ ਸਰਕਾਰਾਂ ਹੋਈ ਆ ਜਿਹੜਾ ਸਾਡੇ ਪੰਜਾਬ ਵਾਲਾ ਉਹਦੇ ਨਾਲ ਵੀ ਇਦੀ ਹੋਊਗੀ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਜਿਹੜੇ ਪਿੰਡਾਂ ਵਾਲੇ ਵੀਰ ਬੈਠੇ ਆ ਨੌਜਾਨ ਹੋਰ ਹੋਰ ਵੀ ਬੈਠੇ ਆ ਉਹ ਦੋਲਣ ਦੇ ਵਿੱਚ ਜਰੂਰ ਸ਼ਾਮਲ ਹੋਣ ਉਹ ਦੋਲਣ ਹੈਗਾ ਸਾਰਿਆਂ ਦਾ ਸਾਂਝਾ ਇਹ ਕਿਸੇ ਇਕੱਲੇ ਦਾ ਨਹੀਂ ਦੁਕਾਨਦਾਰਾਂ ਦਾ ਵੀ ਗਰੀਬ ਦਾ ਗੁਰਪੇਰਾ ਜੋ ਵੀ ਰੇੜੀ ਵਾਲਾ ਰੇੜੀ ਫੜੀ ਵਾਲਾ ਜੋ ਵੀ ਹੈਗਾ ਸਾਰਾ ਬੀਬੀਆਂ ਭੈਣਾਂ ਨੇ ਬੜਾ ਯੋਗਦਾਨ ਪਾਇਆ ਮੈਡੀਕਲ ਵਾਲਿਆਂ ਨੇ ਬੜਾ ਯੋਗਦਾਨ ਪਾਇਆ ਤੇ ਲੰਗਰ ਵਾਲਿਆਂ ਨੇ ਬੜਾ ਯੋਗਦਾਨ ਪਾਇਆ ਇਹ ਇਲਾਕੇ ਨਾਲ ਇਲਾਕੇ ਦੀ ਤਾਂ ਜਿੰਨੀ ਸਫਲਤਾ ਕਰ ਲਈ ਥੋੜੀ ਆ ਇਲਾਕੇ ਨਾਲ ਬੜੀ ਸੇਵਾ ਕੀਤੀ ਆ ਕਰ ਵੀ ਰਹੇ ਆ ਦਿਨ ਪਰ ਰਾਤ ਤੇ ਇਹਨਾਂ ਨਾਲ ਕਿਸੇ ਗੱਲ ਦਾ ਸਾਨੂੰ ਕੋਈ ਗੱਲ ਨਹੀਂ ਆਉਣ ਦਿੱਤੀ ਕੱਪੜੇ ਵੀ ਧੋਂਦੇ ਆ ਆਪ ਸਾਰਾ ਕੁਝ ਹੀ ਆਪ ਕਰਦੇ ਆ ਇਹ ਜੇ ਅਸੀਂ ਜਿਹੜੀਆਂ ਮੰਗਾ ਇਹਨੂੰ ਅਸੀਂ ਮਨਾਉਣ ਨਹੀਂ ਆਏ ਅਸੀਂ ਤਾਂ ਇਹਦੀ ਕੋਈ ਜਿਹੜੀਆਂ ਸੈਟ ਕੋ ਮੰਨਿਆ ਤਾਂ ਅਸੀਂ ਤਾਂ ਉਹ ਲੈਣ ਆਏ ਆ ਮੰਨਿਆ ਤਾਂ ਸਾਡੇ ਕੋ ਹੋਇਆ ਹੈ ਇਹ ਤਾਂ ਮੰਨ ਕੇ ਮੁੱਕਰਿਆ ਆ ਇਹ ਜਿੱਦਾਂ ਕਹਿੰਦੇ ਹੁੰਦੇ ਆ ਸਿਆਣੇ ਮਰਗੇ ਦਾ ਮੁੱਕਰੇ ਦਾ ਕੀ ਲੈਣਾ ਇਹ ਸਾਡੇ ਵੱਲੋਂ ਮਰਿਆ ਹੋਇਆ ਆ ਇਹ ਜਿੰਦਾ ਰਾਜਾ ਨਹੀਂ ਹੈਗਾ ਜਿਹੜਾ ਰਾਜਾ ਹੁੰਦਾ ਆ ਉਹ ਆਪਦੀ ਪਰਜਾ ਦਾ ਦੁੱਖ ਸੁਣਦਾ ਹੁੰਦਾ ਹੈ ਇਹ ਰਾਜਾ ਨਹੀਂ ਹੈਗਾ ਇਹ ਜੇ ਰਾਜਾ ਹੁੰਦਾ ਤਾਂ ਸਾਡੀ ਪਰਜਾ ਦੀ ਇਹ ਦੁੱਖ ਸੁਣਦਾ ਇਹਨਾਂ ਕਿਸੇ ਦਾ ਦੁੱਖ ਨਹੀਂ ਸੁਣਿਆ ਬੀਬੀਆਂ ਭੈਣਾ ਵੀ ਆਈਆਂ ਅੱਠ ਥਰੀਕ ਨੂੰ ਆਈਆਂ 10 ਥਰੀਕ ਨੂੰ ਰੇਲ ਵੀ ਰੋਕੀਆ ਰੇਲ ਜਦ ਇਹਨੂੰ ਕਿਹਾ ਸੀਗਾ ਇਹਨੂੰ ਸੱਦਾ ਪੱਤਰ ਦਿੱਤਾ ਤਾਂ ਆਗੂ ਵੀਰਾਨਾ ਇਹਨਾਂ ਰੇਲ ਫਿਰ ਵੀ ਚਲਾ ਦਿੱਤੀ ਚਲਾਈ ਜ਼ਿਮੀਂਦਾਰ ਵੀਰ ਬੀਬੀਆਂ ਭੈਣਾ ਜਿੰਨੇ ਵੀ ਹੈਗੇ ਤੇ ਉਹਨਾਂ ਦਾ ਮੁਰੇ ਬੈਠ ਕੇ ਰੋਕੀ ਇਹ ਜ ਇਹਦਾ ਇਹਦਾ ਹੀ ਫਰਜ਼ ਬਣਦਾ ਤਾਂ ਜਿੱਦੇ ਮੈਨੂੰ ਸੱਦਾ ਪੱਤਰ ਦਿੱਤਾ ਹੋਇਆ 10 ਤਰੀਕ ਦਾ ਇਹਨੂੰ ਰੇਲ ਚਲਾਉਣ ਦਾ ਦਾ ਹੱਕ ਨਹੀਂ ਬਣਦਾ ਸਿਕਾ ਇਹ ਜਾਣ ਪੁੱਝ ਕੇ ਛੇੜਖਾਨੀਆਂ ਕਰਦਾ ਆਇਆ ਜੈ ਜਵਾਨ ਜੈ ਕਿਸਾਨ ਵਾਹਿਗੁਰੂ ਖਾਲਸਾ ਵਾਹਿਗੁਰੂ